ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਇੱਕੀ ਅਪ੍ਰੈਲ। ਇੱਕੀ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅੱਜ ਦੇ ਦਿਨ ਬਹੁਤ ਹੀ ਸਿੱਖ ਕੌਮ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਦਾ ਅੱਜ ਦੇ ਦਿਨ ਜਨਮ ਦਿਨ ਹੋਇਆ ਸੀ। ਇਹ ਜਨਮ ਇੱਕੀ ਅਪ੍ਰੈਲ ਅਠਾਰਾਂ ਸੌ ਤਰਵੰਜਾ ਨੂੰ ਪਟਿਆਲਾ ਰਿਆਸਤ ਦੇ ਵਿੱਚ ਹੋਇਆ ਸੀ ਗਿਆਨੀ ਦਿੱਤ ਸਿੰਘ ਜੀ ਦਾ ਜਨਮ। ਤੇ ਇਹ ਗਿਆਨੀ ਦਿੱਤ ਸਿੰਘ ਜੀ ਉਹ ਨੇ ਜਿਨ੍ਹਾਂ ਦਾ ਕੌਮ ਦੇ ਮਹਾਨ ਵਿਦਵਾਨਾਂ ਦਾ, ਜਿਨ੍ਹਾਂ ਦਾ ਨਾਂ ਅਸੀਂ ਉਂਗਲੀਆਂ ਦੇ ਉੱਤੇ ਗਿਣੀਏ ਤਾਂ ਇਹ ਮਹਾਨ ਵਿਦਵਾਨ ਉਹਨਾਂ ਦੇ ਵਿੱਚੋਂ ਆਉਂਦੇ ਨੇ। ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਜੁਲਾਹਾ ਘਰ ਦੇ ਵਿੱਚ ਪੈਦਾ ਹੋ ਕੇ ਇਹਨਾਂ ਨੇ ਬਹੁਤ ਜ਼ਿਆਦਾ ਕੌਮ ਦੀ ਵਿੱਦਿਆ ਹਾਸਲ ਕਰੀ। ਬਚਪਨ ਤੋਂ ਹੀ ਇਹਨਾਂ ਨੂੰ ਪੜ੍ਹਨ ਦਾ ਸ਼ੌਂਕ ਸੀ। ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਗੁਲਾਬਦਾਸੀ ਜਿਹੜਾ ਡੇਰਾ ਸੀ ਰੋਪੜ, ਉੱਥੇ ਭੇਜ ਦਿੱਤਾ ਸੀ। ਰੋਪੜ ਦੇ ਵਿੱਚੋਂ ਇਹਨਾਂ ਨੇ ਬਹੁਤ ਵਿੱਦਿਆ ਪ੍ਰਾਪਤ ਕਰੀ। ਉੱਥੇ ਆਪ ਜੀਆਂ ਨੇ ਵੇਦਾਂਤ ਤੇ ਨੀਤੀ ਸ਼ਾਸਤਰ, ਫਲਸਫੇ ਦੇ ਉੱਤੇ ਬਹੁਤ ਵਿੱਦਿਆ ਪ੍ਰਾਪਤ ਕਰੀ। ਉਸ ਤੋਂ ਬਾਅਦ ਆਪ ਜੀਆਂ ਨੂੰ ਕਸੂਰ ਜ਼ਿਲ੍ਹੇ ਦੇ ਵਿੱਚ ਸੁੱਤੀਆਂ ਵਾਲਾ, ਉੱਥੇ ਉਦਾਸੀ ਡੇਰੇ ਦੇ ਵਿੱਚ ਭੇਜਿਆ ਜਾਂਦਾ। ਉੱਥੇ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ, ਭਾਈ ਗੁਰਦਾਸ ਜੀ ਦੇ ਨਾਲ ਸੰਬੰਧਿਤ ਉਹ ਕਿਤਾਬਾਂ ਪੜ੍ਹੀਆਂ, ਜਿਨ੍ਹਾਂ ਤੋਂ ਆਪ ਜੀ ਨੂੰ ਮੋਹ ਬਹੁਤ ਗਿਆਨ ਪ੍ਰਾਪਤ ਹੋਇਆ। ਆਰੀਆ ਸਮਾਜ ਦੇ ਆਪ ਜੀ ਨੇ ਜਿਹੜੇ ਮਹਾਨ ਵਿਦਵਾਨ ਸੀਗੇ ਦਇਆਨੰਦ ਜੀ, ਉਹਨਾਂ ਦੇ ਨਾਲ ਸੰਵਾਦ ਕੀਤਾ ਸੀ ਤੇ ਉਹ ਸੰਵਾਦ ਦੇ ਵਿੱਚ ਹਾਰ ਗਏ ਸੀ। ਸਾਡੇ ਸਿੱਖ ਕੌਮ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਜਿੱਤ ਗਏ ਸੀ। ਬਹੁਤ ਹੀ ਗਰੀਬ ਘਰ ਦੇ ਵਿੱਚ ਪੈਦਾ ਹੋ ਕੇ ਆਪ ਜੀਆਂ ਨੇ ਸਿੱਖਾਂ ਦੇ ਵਿੱਚ ਇੱਕ ਗੁਰਮੁਖੀ ਅਖਬਾਰ ਚਾਲੂ ਕੀਤਾ ਸੀ, ਜਿਹੜਾ ਗਿਆਰਾਂ ਅਪ੍ਰੈਲ ਅਠਾਰਾਂ ਸੌ ਅੱਸੀ ਨੂੰ ਚਾਲੂ ਕਰਿਆ ਸੀ। ਇਹਦੇ ਵਿੱਚ ਆਪ ਜੀਆਂ ਦੀ ਮਦਦ ਮਾਲੀ ਰੂਪ ਪੈਸੇ ਕੰਨੀਓਂ ਗਿਆਨੀ ਗੁਰਮੁਖ ਸਿੰਘ ਜੀ ਦਿੰਦੇ ਸੀਗੇ, ਪਰ ਸਾਰਾ ਕਰਤਾ ਧਰਤਾ ਇਸ ਅਖਬਾਰ ਦਾ ਗਿਆਨੀ ਦਿੱਤ ਸਿੰਘ ਜੀ ਸਨ। ਉਹ ਚੜ੍ਹਾਈ ਕਰ ਗਏ। ਉਸ ਤੋਂ ਬਾਅਦ ਆਪ ਜੀਆਂ ਨੂੰ ਅਖਬਾਰ ਬੰਦ ਕਰਨਾ ਪਿਆ। ਗਰੀਬੀ ਦਾ ਵਿੱਚ ਰਹਿ ਕੇ ਬੇਅੰਤ ਪੁਸਤਕਾਂ ਲਿਖੀਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪੁਸਤਕ ਹੈ ਜਾਂ ਜਿਹਦੇ ਕਿਤਾਬ ਦੇ ਵਿੱਚ ਨੂੰ ਵੱਧ ਲੋਕਾਂ ਨੇ ਤਵੱਜੋ ਦਿੱਤੀ, ਉਹ ਹੈ ਜੀਵਨ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਸਾਹਿਬ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ, ਕਲਗੀਧਰ ਉਪਕਾਰ, ਗੁਰੂ ਗੋਬਿੰਦ ਸਿੰਘ ਦੇ ਸੰਬੰਧ ਵਿੱਚ ਸਿੰਘਣੀਆਂ ਦਾ ਸਿਦਕ, ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਤੇ ਬਹੁਤ ਜ਼ਿਆਦਾ ਪੁਸਤਕਾਂ ਲਿਖੀਆਂ, ਜਿਨ੍ਹਾਂ ਨੂੰ ਸਿੱਖ ਕੌਮ ਅੱਜ ਵੀ ਪੜ੍ਹ ਕੇ ਗਿਆਨ ਲੈਂਦੀ ਹੈ। ਇਹ ਕੌਮ ਦੇ ਸਿੱਖ ਮਹਾਨ ਵਿਦਵਾਨ ਹੋਏ ਨੇ ਤੇ ਜਿਨ੍ਹਾਂ ਨੇ ਆਰੀਆ ਸਮਾਜ ਦੇ ਬਹੁਤ ਵੱਡੇ, ਦੁਨੀਆ ਭਰ ਦੇ ਵੱਡੇ ਵਿਦਵਾਨ ਨੂੰ ਸੰਵਾਦ ਦੇ ਵਿੱਚ ਹਰਾ ਦਿੱਤਾ ਸੀ। ਇਹ ਸੀ ਸਾਡਾ ਅੱਜ ਦਾ ਇੱਕੀ ਅਪ੍ਰੈਲ ਦਾ ਸਿੱਖ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।